ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਅੰਗ ਦੀ ਪੂਰੀ ਵਿਆਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਨਾਲ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਵਿਆਖਿਆ ਸੀਰੀਜ਼। ਅੱਜ ਅੰਗ ਇੱਕ, ਸਭ ਤੋਂ ਪਹਿਲਾ ਅੰਗ। ਜੇ ਤੁਸੀਂ ਗੁਰਬਾਣੀ ਨੂੰ ਸਮਝ ਕੇ ਪੜ੍ਹਨਾ ਚਾਹੁੰਦੇ ਹੋ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਵੋ। ਚਲੋ ਸ਼ੁਰੂ ਕਰੀਏ। ਹੁਣ ਅਸੀਂ ਇੱਕ ਮਿੰਟ ਦਾ ਸਿਮਰਨ ਕਰੀਏ। ਸਭ ਅੱਖਾਂ ਬੰਦ ਕਰੋ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਤੁਸੀਂ ਆਪਣੀ ਆਵਾਜ਼ ਵਿੱਚ ਬੋਲੋ।
ਅੱਜ ਅਸੀਂ ਅੰਗ 1 ਦੀ ਪੂਰੀ ਵਿਆਖਿਆ ਕੀਤੀ। ਅਗਲੀ ਵੀਡੀਓ ਵਿੱਚ ਅੰਗ ਦੋ। ਆਦਿ ਸੱਚ ਜੁਗਾਦਿ ਸੱਚ। ਲਾਈਕ, ਕਮੈਂਟ ਅਤੇ ਸ਼ੇਅਰ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।